ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਜਿਹੜਾ ਆਪਣਾ ਸਕੀਵੀ ਦਾ part -two ਆਪਾਂ ਅਪਲੋਡ ਕਰਤਾ ਸੀ, ਅੱਜ ਆਪਾਂ part -three upload ਕਰਾਂਗੇ। ਇਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਦੱਸੀ ਸੀ ਜਿਹੜਾ ਬਾਰਡਰ ਹੈ ਉਹਦੀ ਲੈਂਥ ਆਪਾਂ ਕਿੰਨੀ ਰੱਖੀ ਹੈ, ਪੰਜ ਸੈਂਟੀਮੀਟਰ ਰੱਖੀ ਹੈ। ਜਿਹੜੀ ਆਪਣੀ ਆਹ ਲੈਂਥ ਸੀਗੀ ਉਹ ਆਪਾਂ ਕਿੰਨੀ ਬਣਾਈ ਸੀ, ਪੰਜ ਸੈਂਟੀਮੀਟਰ, ਤੇ ਜਿਹੜੀ ਆਹ ਲੈਂਥ ਬਣਾਈ ਸੀ ਉਹ ਆਪਾਂ ਨੌਂ ਸੈਂਟੀਮੀਟਰ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਾਂ ਆਹ ਲੈਂਥ ਆ ਉਹ ਕਿੰਨੀ ਬਣਾਉਣੀ, ਜਿਹੜੀ ਮੋਢਾ ਰੱਖਣਾ ਉਹ ਕਿੰਨਾ ਰੱਖਣਾ ਗਾ। ਜਿਹੜਾ ਆਪਾਂ ਮੋਢਾ ਰੱਖਣਾ ਗਾ ਉਹ ਆਪਾਂ ਤੁਸੀਂ ਦੇਖ ਸਕਦੇ ਹੋ ਸੱਤ ਇੰਚ ਦਾ ਆਪਾਂ ਮੋਢਾ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੇ ਇੰਚ ਦਾ, ਸੱਤ ਇੰਚ ਦਾ ਮੋਢਾ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪੰਜ ਇੰਚ ਆਪਣਾ ਸੀ, ਨੌਂ ਤੇ ਪੰਜ ਚੌਦਾਂ, ਚੌਦਾਂ ਤੇ ਸੱਤ ਇੱਕੀ ਇੰਚ ਦਾ ਜਿਹੜਾ ਆਪਣਾ ਸਾਰਾ ਹੈਗਾ ਉਹ ਆਪਣੀ ਸਕੀਵੀ ਹੈ ਇੱਕੀ ਇੰਚ ਦੀ ਹੈ। ਸਾਰੀ ਜਿਹੜੀ ਸਕੀਵੀ ਆ ਉਹ ਆਪਣੀ ਕਿੰਨੀ ਹੈ, ਇੱਕੀ ਇੰਚ ਦੀ ਆਪਣੀ ਸਕੀਵੀ ਆ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਵਾਲਾ ਪਾਰਟ ਹੈ ਪਸੰਦ ਆਇਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਜਿਹੜਾ ਹੈਗਾ ਇਹ part -three ਹੈਗਾ, ਹੁਣ ਆਪਾਂ ਪਾਰਟ ਫੋਰਥ 'ਚ ਪਾਰਟ ਥਰਡ 'ਚ ਆਪਾਂ ਤੁਹਾਨੂੰ ਇਹਦਾ ਅਗਲਾ ਜਿਹੜਾ ਪਿਛਲੀ ਸਾਈਡ ਹੋ ਗਈ ਉਹ ਦੱਸਾਂਗੇ, ਤੇ ਬਾਹਾਂ ਆਪਾਂ ਕਿੱਦਾਂ ਸ਼ੁਰੂ ਕਰਨੀ ਹੈ। ਬਾਂਹ ਇੱਕ ਬਾਂਹ ਆਪਾਂ ਸ਼ੁਰੂ ਵੀ ਕਰ ਸਕ ਕਰ ਰੱਖੀ ਆ, ਉਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਇੱਕ ਮਿੰਟ। ਇਸ ਤਰੀਕੇ ਨਾਲ ਆਪਾਂ ਜਿਹੜੀ ਇਹ ਬਾਂਹ ਸ਼ੁਰੂ ਕਰ ਰੱਖੀ ਹੈ, ਇਹਦੇ ਵਿੱਚ ਮੈਂ ਜਿਹੜਾ ਟੋਟਲ ਫੰਦੇ ਲੱਥੇ ਹੋਏ ਆ ਉਹ ਪੰਜਾਹ ਫੰਦੇ ਲੱਥੇ ਹੋਏ ਆ। ਮੈਂ ਇੱਥੇ ਟੋਟਲ ਪੰਜਾਹ ਫੰਦੇ ਲੱਤੇ ਹੋਏ ਆ। ਠੀਕ ਹੈ। ਇਹ ਤੋਂ ਬਾਅਦ ਮੈਂ ਇੱਧਰੋਂ ਇੱਕ ਇੱਕ ਵਧਾਉਣਾ ਸ਼ੁਰੂ ਕਰਤਾ। ਜਦੋਂ ਮੈਨੂੰ ਐਵੇਂ ਲੱਗਦਾ ਵੀ ਹਾਂ ਇਹ ਇੱਥੇ ਆਪਣੀ ਬਾਂਹ ਜਿਹੜੀ ਹੈਗੀ ਆ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ, ਤਾਂ ਮੈਂ ਉੱਤੋਂ ਉੱਤੋਂ ਇਹ ਵਧਾਉਣੀ ਸ਼ੁਰੂ ਕਰਤੀ। ਬਾਂਹ ਆਪਾਂ ਇਹ ਇੰਨੀ ਕੁ ਬਣਾਈ ਹੈ। ਠੀਕ ਹੈ। ਜਿਵੇਂ ਜਿਵੇਂ ਤੁਹਾਨੂੰ ਅੱਗੇ ਦਿਖਾਵਾਂਗੇ ਬਾਂਹ ਬਣਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅਗਰ ਵੀਡੀਓ ਪਸੰਦ ਆਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।